ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਸਾਨਾਂ ਬਾਰੇ। ਆਖਿਰਕਾਰ ਸਾਰੇ ਵਰਲਡ ਦੇ ਕਿਸਾਨ ਸੜਕਾਂ ਤੇ ਕਿਉਂ ਉਤਰੇ ਹੋਏ ਹਨ? ਸੋ ਤੁਸੀਂ ਜੁੜੇ ਰਹੋ ਇਸ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਪੰਜਾਬ, ਹਰਿਆਣਾ ਜਾਂ india ਹੀ ਨਹੀਂ, ਸਗੋਂ ਸਾਰੀ ਦੁਨੀਆ ਦੇ ਕਿਸਾਨ ਹੀ ਸੜਕਾਂ ਤੇ ਉਤਰੇ ਹੋਏ ਹਨ। ਨੀਦਰਲੈਂਡ, france ਤੋਂ ਬਾਅਦ ਹੁਣ ਸਾਰੇ ਯੂਰਪ ਦੇ ਕਿਸਾਨਾਂ ਨੇ ਆਰ-ਪਾਰ ਦੀ ਲੜਾਈ ਸ਼ੁਰੂ ਕਰ ਦਿੱਤੀ ਹੈ। ਪਰ ਇਸ ਸਭ ਦਾ ਕਾਰਨ ਕੀ ਹੈ? ਦੁਨੀਆ ਦਾ ਢਿੱਡ ਭਰਨ ਵਾਲੇ ਕਿਸਾਨਾਂ ਨੂੰ ਸਰਕਾਰਾਂ ਕਿਉਂ ਦਬਾ ਰਹੀਆਂ ਹਨ? ਆਓ ਹੁਣ ਤੁਹਾਨੂੰ ਅਸਲ ਸੱਚ ਦਿਖਾਉਂਦੇ ਹਾਂ, ਕਿਵੇਂ ਕਿਸਾਨਾਂ ਨੂੰ ਖਤਮ ਕਰਨ ਲਈ ਲੈਬਾਂ ਵਿੱਚ ਭੋਜਨ ਤਿਆਰ ਕੀਤਾ ਜਾ ਰਿਹਾ ਹੈ। ਬਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸਾਲ ਦੀ ਸ਼ੁਰੂਆਤ ਵਿੱਚ ਹੀ 8 ਜਨਵਰੀ ਨੂੰ ਜਰਮਨੀ ਦੇ ਕਿਸਾਨਾਂ ਨੇ ਕਾਲੇ ਕਾਨੂੰਨਾਂ ਖਿਲਾਫ ਅੰਦੋਲਨ ਸ਼ੁਰੂ ਕਰ ਦਿੱਤਾ ਤੇ ਜਰਮਨੀ ਦੀਆਂ ਸਾਰੀਆਂ ਸੜਕਾਂ ਜਾਮ ਕਰ ਦਿੱਤੀਆਂ। 18 ਜਨਵਰੀ ਨੂੰ france ਦੇ ਕਿਸਾਨ ਵੀ ਸੜਕਾਂ ਤੇ ਉਤਰ ਆਏ। ਸੜਕਾਂ ਤੇ ਟਰੈਕਟਰ ਹੀ ਟਰੈਕਟਰ ਸਨ। ਰੋਸ ਵਿੱਚ ਆਏ ਕਿਸਾਨਾਂ ਨੇ ਸਰਕਾਰੀ ਇਮਾਰਤਾਂ ਕੂੜੇ ਅਤੇ ਗੰਦਗੀ ਨਾਲ ਭਰ ਦਿੱਤੀਆਂ। ਸੜਕਾਂ ਤੇ ਟਾਇਰਾਂ ਨੂੰ ਅੱਗ ਲਗਾ ਕੇ ਸਰਕਾਰ ਦਾ ਮਾਤਮ ਕੀਤਾ ਗਿਆ। ਹੌਲੀ-ਹੌਲੀ ਇਹ ਪ੍ਰੋਟੈਸਟ ਸਪੇਨ, italy, ਪੋਲੈਂਡ ਤੇ ਬੈਲਜੀਅਮ ਵਰਗੇ ਦੇਸ਼ਾਂ ਤੱਕ ਵੀ ਫੈਲ ਗਿਆ ਤੇ ਸਾਰੇ ਯੂਰਪ ਦੇ ਕਿਸਾਨ ਸੜਕਾਂ ਤੇ ਉਤਰ ਆਏ। ਹਾਲਾਂਕਿ india ਨਾਲੋਂ ਯੂਰਪ ਦੇ ਕਾਨੂੰਨ ਕਿਤੇ ਜ਼ਿਆਦਾ ਚੰਗੇ ਹਨ। ਉੱਥੇ ਸਰਕਾਰ ਡੀਜ਼ਲ ਵਰਗੀਆਂ ਲਾਗਤਾਂ ਤੇ ਕਿਸਾਨਾਂ ਨੂੰ ਸਬਸਿਡੀ ਵੀ ਦਿੰਦੀ ਹੈ। ਪ੍ਰੋਟੈਸਟ ਕਰਨ ਵਾਲੇ ਕਿਸਾਨਾਂ ਤੇ ਤਸ਼ੱਦਦ ਵੀ ਨਹੀਂ ਹੁੰਦਾ, ਜੋ india ਵਰਗੇ ਦੇਸ਼ਾਂ ਤੇ ਕੀਤਾ ਜਾ ਰਿਹਾ ਹੈ। ਪਰ ਹੁਣ ਯੂਰਪ ਦੇ ਕਿਸਾਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਸੀ। ਉੱਥੇ ਬਹਾਨਾ ਬਣਾਇਆ ਜਾ ਰਿਹਾ ਸੀ ਕਲਾਈਮੇਟ ਚੇਂਜ ਦਾ। ਪ੍ਰਦੂਸ਼ਣ ਦਾ ਬਹਾਨਾ ਬਣਾ ਕੇ ਸਰਕਾਰਾਂ ਨੇ ਡੀਜ਼ਲ ਤੇ ਖੇਤੀ ਉੱਪਰ ਦਿੱਤੀਆਂ ਜਾ ਰਹੀਆਂ ਸਬਸਿਡੀਆਂ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਸੀ। ਨਾਲ ਹੋਰ ਟੈਕਸ ਵੀ ਲਗਾ ਦਿੱਤੇ ਸਨ। ਕਿਸਾਨਾਂ ਨੂੰ ਖੇਤੀ ਦੇ ਤਰੀਕੇ ਨੂੰ ਬਦਲਣ ਲਈ ਕਿਹਾ ਜਾ ਰਿਹਾ ਸੀ। ਇੱਕ ਤਰ੍ਹਾਂ ਸਰਕਾਰਾਂ ਨੇ ਕਾਲੇ ਕਾਨੂੰਨ ਬਣਾ ਦਿੱਤੇ ਸਨ। ਜੇ ਕਿਸਾਨ ਇਹਨਾਂ ਦੱਸੇ ਪੈਰਾਮੀਟਰਾਂ ਤੇ ਨਹੀਂ ਚੱਲਦੇ ਤਾਂ ਉਹਨਾਂ ਨੂੰ ਆਪਣੀ ਜ਼ਮੀਨ ਸਰਕਾਰ ਨੂੰ ਵੇਚਣੀ ਪੈਣੀ ਸੀ। ਯੂਰਪ ਵਿੱਚ ਸਭ ਤੋਂ ਵੱਡਾ ਰੌਲਾ ਕਾਰਬਨ ਐਮਿਸ਼ਨ ਦਾ ਪਾਇਆ ਜਾ ਰਿਹਾ ਹੈ, ਜਿਸ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ। ਪਰ ਸਭ ਤੋਂ ਵੱਧ ਤਾਂ ਕਾਰਬਨ ਐਮਿਸ਼ਨ ਵੱਡੀਆਂ ਕੰਪਨੀਆਂ ਦੀ ਦੇਣ ਹੈ। ਦੁਨੀਆ ਦੀਆਂ 100 ਵੱਡੀਆਂ ਕੰਪਨੀਆਂ ਸੰਸਾਰ ਭਰ ਦੇ 70% ਕਾਰਬਨ ਐਮਿਸ਼ਨ ਦੇ ਲਈ ਜ਼ਿੰਮੇਵਾਰ ਹਨ। ਪਰ ਉਹਨਾਂ ਉੱਪਰ ਤਾਂ ਕੋਈ ਰੋਕ ਨਹੀਂ ਲਗਾਈ ਜਾ ਰਹੀ ਤੇ ਸਰਕਾਰਾਂ ਕਿਸਾਨਾਂ ਦੁਆਲੇ ਹੋ ਖੜ੍ਹੀਆਂ ਹਨ। ਪਰ ਦੋਸਤੋ, ਇਹ ਤਾਂ ਇੱਕ ਬਹਾਨਾ ਹੈ। ਅਸਲ ਮਸਲਾ ਹੈ ਜ਼ਮੀਨਾਂ ਦੱਬਣ ਦਾ। ਯੂਰਪ ਦੇ ਕਿਸਾਨਾਂ ਦਾ ਕਹਿਣਾ ਹੈ, ਜੇ ਕਾਨੂੰਨ ਲਾਗੂ ਹੋ ਗਏ ਤਾਂ ਕਿਸਾਨ ਕਰਜ਼ਾਈ ਹੋ ਜਾਣਗੇ, ਤਾਂ ਮਜਬੂਰਨ ਉਹਨਾਂ ਨੂੰ ਆਪਣਾ ਕਿੱਤਾ ਛੱਡ ਕੇ ਕੋਈ ਹੋਰ ਕੰਮ ਲੱਭਣਾ ਪਵੇਗਾ।
ਜਿਸ ਲਈ ਉਹਨਾਂ ਨੂੰ ਜ਼ਮੀਨਾਂ ਵੇਚਣੀਆਂ ਪੈਣਗੀਆਂ। ਜੇ ਕਿਸਾਨਾਂ ਦੀਆਂ ਜ਼ਮੀਨਾਂ ਵਿਕਦੀਆਂ ਹਨ ਤਾਂ ਉਹ ਕੌਣ ਖਰੀਦੇਗਾ? ਤਾਂ ਉਹ ਖਰੀਦਣਗੇ ਦੋਸਤੋ ਵੱਡੇ ਵੱਡੇ ਕਾਰਪੋਰੇਟ। ਸਾਰੀ ਦੁਨੀਆ ਦੀਆਂ ਸਰਕਾਰਾਂ ਵੱਡੇ ਵੱਡੇ ਕਾਰਪੋਰੇਟ ਚਲਾਉਂਦੇ ਹਨ। ਜਿਵੇਂ ਭਾਰਤ ਵਿੱਚ ਅੰਬਾਨੀ ਅਡਾਨੀ ਹਨ, ਉਸੇ ਤਰ੍ਹਾਂ ਬਾਹਰਲੇ ਦੇਸ਼ਾਂ ਵਿੱਚ ਵੀ ਸਰਕਾਰਾਂ ਸਨਅਤੀ ਕਾਰੋਬਾਰੀਆਂ ਦੇ ਹੱਥਾਂ ਵਿੱਚ ਖੇਡਦੀਆਂ ਹਨ ਤੇ ਉਹਨਾਂ ਕਾਰੋਬਾਰੀਆਂ ਨੂੰ ਇੱਕ ਚੀਜ਼ ਬਹੁਤ ਪਿਆਰੀ ਹੈ, ਉਹ ਹੈ ਦੋਸਤੋ ਸਸਤੀ ਲੇਬਰ। ਤੇ ਉਹਦੇ ਲਈ ਜ਼ਰੂਰੀ ਹੈ ਕਿਸਾਨਾਂ ਨੂੰ ਖੇਤਾਂ ਵਿੱਚੋਂ ਬਾਹਰ ਕੱਢ ਕੇ ਸ਼ਹਿਰਾਂ ਵਿੱਚ ਮਜ਼ਦੂਰੀ ਕਰਨ ਲਈ ਲਿਆਂਦਾ ਜਾਵੇ। india ਦੇ ਰਿਜ਼ਰਵ ਬੈਂਕ ਦੇ ਪ੍ਰਧਾਨ ਦਾ ਵੀ ਬਿਆਨ ਹੈ, ਜੇਕਰ india ਨੇ ਤਰੱਕੀ ਕਰਨੀ ਹੈ ਤਾਂ ਕਿਸਾਨਾਂ ਨੂੰ ਖੇਤਾਂ ਵਿੱਚੋਂ ਕੱਢ ਕੇ ਸ਼ਹਿਰਾਂ ਵਿੱਚ ਲਿਆਉਣਾ ਪਵੇਗਾ। ਤੇ ਸ਼ਹਿਰਾਂ ਵਿੱਚ ਉਹ ਕੀ ਕਰਨਗੇ? ਫੈਕਟਰੀਆਂ ਵਿੱਚ ਮਜ਼ਦੂਰੀ। ਜੇ ਅਜਿਹਾ ਕਰਨ ਵਿੱਚ ਕਾਰੋਬਾਰੀ ਕਾਮਯਾਬ ਹੋ ਜਾਂਦੇ ਹਨ ਤਾਂ ਸਮਝੋ ਉਹਨਾਂ ਦੀਆਂ ਪੰਜੇ ਘਿਓ ਵਿੱਚ ਹਨ। ਕਾਰਪੋਰੇਟ ਨੇ ਹਰ ਕਿੱਤੇ ਦਾ ਵਪਾਰੀਕਰਨ ਕਰਕੇ ਆਪਣੇ ਹੱਥਾਂ ਵਿੱਚ ਕਰ ਲਿਆ ਹੈ। ਕਿਸਾਨਾਂ ਦੁਆਰਾ ਪੈਦਾ ਕੀਤੀਆਂ ਫਸਲਾਂ ਤੱਕ ਵੀ ਇਹ ਪਹੁੰਚ ਚੁੱਕੇ ਹਨ। ਸੀਜ਼ਨ ਵਿੱਚ ਇਹ ਹੀ ਕਾਰਪੋਰੇਟ ਕਿਸਾਨਾਂ ਤੋਂ ਸਸਤੇ ਮੁੱਲ 'ਤੇ ਫਸਲ ਖਰੀਦ ਕੇ ਸਟੋਰਾਂ ਵਿੱਚ ਜਮ੍ਹਾਂ ਕਰ ਲੈਂਦੇ ਹਨ। ਫਿਰ ਉਹੀ ਫਸਲ ਸਪਲਾਈ ਵਿੱਚ ਤੰਗੀ ਦਿਖਾ ਕੇ ਮਹਿੰਗੇ ਭਾਅ ਉੱਤੇ ਵੇਚਦੇ ਹਨ। ਪਰ ਇੱਕ ਚੀਜ਼ ਹਲੇ ਵੀ ਉਹਨਾਂ ਦੇ ਹੱਥੋਂ ਬਾਹਰ ਹੈ, ਉਹ ਹੈ ਕਿਸਾਨਾਂ ਦੀ ਜ਼ਮੀਨ। ਕਰੋਨਾ ਤੋਂ ਬਾਅਦ ਕਿਸੇ ਨੂੰ ਵੀ ਭੁਲੇਖਾ ਨਹੀਂ ਰਿਹਾ ਕਿ ਉਪਜਾਊ ਜ਼ਮੀਨ ਦਾ ਕੀ ਮੁੱਲ ਹੈ। ਕੋਈ ਵੀ ਕੰਪਨੀ ਫੇਲ ਹੋ ਸਕਦੀ ਹੈ, ਦਿਨਾਂ ਵਿੱਚ ਰੁਲ ਸਕਦੀ ਹੈ, ਜ਼ਮੀਨ ਰਾਤੋਂ ਰਾਤ ਖਤਮ ਨਹੀਂ ਹੋ ਸਕਦੀ। ਬਿਲ ਗੇਟਸ ਵਰਗੇ ਅਮੀਰ ਬਿਜ਼ਨਸਮੈਨ ਨੇ ਵੀ 2,70,000 ਏਕੜ ਜ਼ਮੀਨ ਖਰੀਦ ਲਈ ਹੈ। ਹੁਣ ਇਹਨਾਂ ਕਾਰਪੋਰੇਟਾਂ ਦੀ ਅੱਖ ਜ਼ਮੀਨਾਂ 'ਤੇ ਹੀ ਹੈ। ਇੱਕ ਪਾਸੇ ਕਿਸਾਨਾਂ ਨੂੰ ਕਾਨੂੰਨ ਨਾਲ ਘੇਰਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਲੈਬਾਂ ਵਿੱਚ ਕੈਮੀਕਲ ਭੋਜਨ ਤਿਆਰ ਕੀਤਾ ਜਾ ਰਿਹਾ ਹੈ। ਲੈਬਾਂ ਵਿੱਚ ਬਣੇ ਮੀਟ ਅਤੇ ਦੁੱਧ ਨੂੰ ਵੀ ਸਰਕਾਰਾਂ ਕੋਲੋਂ ਮਨਜ਼ੂਰੀ ਮਿਲ ਚੁੱਕੀ ਹੈ। ਦਰਅਸਲ ਲੈਬਾਂ ਵਿੱਚ ਆਰਟੀਫਿਸ਼ਲ ਮਸਲਸ ਅਤੇ ਬਾਇਓਸਿਸ ਨਾਲ ਅਜਿਹਾ ਭੋਜਨ ਤਿਆਰ ਕੀਤਾ ਜਾ ਰਿਹਾ ਹੈ ਜੋ ਬਿਲਕੁਲ ਅਸਲੀ ਵਰਗਾ ਲੱਗਦਾ ਹੈ। ਅਮਰੀਕਾ ਵਰਗੇ ਦੇਸ਼ਾਂ ਵਿੱਚ ਤਾਂ ਇਸ ਦੀ ਵਿਕਰੀ ਵੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੀ ਸਿਹਤ 'ਤੇ ਇਸ ਦੇ ਕੀ ਨੁਕਸਾਨ ਹੋਣਗੇ, ਇਹ ਤਾਂ ਆਉਣ ਵਾਲਾ ਭਵਿੱਖ ਹੀ ਦੱਸੇਗਾ, ਪਰ ਇਸ ਨਾਲ ਕਿਸਾਨ ਜ਼ਰੂਰ ਮਾਰਿਆ ਜਾਵੇਗਾ। ਨਾਲ ਹੀ ਕਰੋੜਾਂ ਦੀ ਸੰਖਿਆ ਵਿੱਚ ਦੁੱਧ ਪੈਦਾ ਕਰਨ ਵਾਲੇ ਦੁਧਾਰੂ ਪਸ਼ੂ ਵੀ ਖਤਮ ਹੋ ਜਾਣਗੇ। ਦੁੱਧ ਦਾ ਮੁੱਲ ਤਾਂ ਕਿਸਾਨਾਂ ਨੂੰ ਪਹਿਲਾਂ ਹੀ ਨਹੀਂ ਮਿਲ ਰਿਹਾ, ਸੋਚੋ ਜੇ ਅਜਿਹਾ ਦੁੱਧ india ਦੀ ਮਾਰਕੀਟ ਵਿੱਚ ਆ ਗਿਆ ਤਾਂ ਦੁੱਧ ਦੇ ਰੇਟ ਕਿੰਨੇ ਡਿੱਗ ਪੈਣਗੇ। ਦੋਸਤੋ, ਆਪਣੀ ਹੋਂਦ ਬਚਾਉਣ ਲਈ ਕਿਸਾਨਾਂ ਨੂੰ ਸੰਸਾਰ ਪੱਧਰ 'ਤੇ ਇਕੱਠੇ ਹੋ ਕੇ ਮੁਹਿੰਮ ਚਲਾਉਣੀ ਚਾਹੀਦੀ ਹੈ। ਕਾਰਪੋਰੇਟਾਂ ਦੇ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ Desi Chobar YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।